ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੂਹਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੋਸਤੋ ਕੋਈ 3 ਕਿਲੋਮੀਟਰ ਦੀ ਦੂਰੀ ਆ ਪਿੰਡ ਪੂਹਲੇ ਦੀ, ਠੀਕ ਹੈ ਜੀ। ਠੀਕ ਹੈ, ਮੋਸਟਲੀ ਵੀਰ ਜਿਹੜੇ ਦੋਸਤੋ ਜਾਣਦੇ ਆ, ਠੀਕ ਹੈ ਜੀ, ਭਾਈ ਤਾਰੂ ਸਿੰਘ ਵਾਲਾ ਪੂਹਲਾ ਜਿਹੜਾ ਦੋਸਤੋ ਆਪਾਂ ਜਾਣਦੇ ਆ, ਠੀਕ ਹੈ ਜੀ। ਸੋ ਇਤਿਹਾਸਕ ਧਰਤੀ ਆ। ਪਹਿਲਾਂ ਵੀ ਇੱਕ ਵੀਡੀਓ ਜਿਹੜੀ ਆਪਾਂ ਦੋਸਤੋ ਇਸ ਘਰ ਤੋਂ ਪਾਈ ਸੀ, ਠੀਕ ਹੈ ਜੀ। ਅੱਜ ਸੈਕਿੰਡ ਦੂਜੀ ਵੀਡੀਓ ਆ ਆਪਣੀ ਇਸ ਘਰ ਤੋਂ, ਤੇ ਬਾਈ ਜਗਰੂਪ ਸਿੰਘ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਦੋਸਤੋ ਨਵਾਂ ਨਵਾਂ ਸਟਾਰਟ ਆ। ਪਹਿਲਾਂ ਡੇਅਰੀ ਦਾ ਕੰਮ ਚੱਲਦਾ ਸੀਗਾ, ਠੀਕ ਹੈ। ਡੇਅਰੀ ਦਾ ਕੰਮ ਹੁਣ ਰੂਟੀਨ ਦੇ ਵਿੱਚ ਚੱਲਦਾ। ਪਸ਼ੂ ਮੱਝਾਂ ਵਹਿੜਾਂ ਜਿਹੜੀਆਂ ਨਾਰਮਲੀ ਇੱਕ ਦੁੱਧ ਵਾਸਤੇ ਜਿਹੜੀਆਂ ਦੋਸਤੋ ਪਸ਼ੂ ਰੱਖੇ ਆ, ਤੇ ਨਾਲ ਦੀ ਨਾਲ ਜਿਹੜਾ ਦੋਸਤੋ ਇੱਕ ਵੀਰ ਨੇ ਪੇਸ਼ਾ ਚਲਾਇਆ ਵਪਾਰ ਦਾ, ਠੀਕ ਹੈ ਜੀ। ਵਿਕਰੀ ਵਾਲੇ ਪਸ਼ੂ ਆ ਆਉਂਦੇ ਆ, ਕੋਈ ਇੱਕ ਦੋ ਨਗ ਜਿਹੜੇ ਦੋਸਤੋ ਆਉਂਦੇ ਆ ਇਸ ਕਿੱਲੇ ਦੇ ਉੱਪਰ। ਪਿਛਲੀ ਵੀਡੀਓ ਦੇ ਵਿੱਚ ਆਪਾਂ ਅੱਜ ਤੋਂ ਕੋਈ 2 ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਇੱਕ ਆਪਾਂ ਤੁਹਾਨੂੰ ਗੱਬਣ ਵਹਿੜ ਦਿਖਾਈ ਸੀਗੀ, ਠੀਕ ਹੈ ਜੀ। ਤੇ ਅੱਜ ਵੀ ਦੂਜੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦੋਸਤੋ ਇੱਕ ਗੱਬਣ ਵਹਿੜ ਪੂਰੀ ਤਿਆਰੀ ਦੇ ਉੱਤੇ ਆ, ਦਿਨ ਹਜੇ ਲਿਜਾਂਦੀ ਆ। ਸੋ ਪੂਰੀ ਡਿਟੇਲ ਜਿਹੜੀ ਆ ਬਾਈ ਜਗਰੂਪ ਦੇ ਨਾਲ ਗੱਲਬਾਤ ਕਰ ਲਾਂਗੇ, ਠੀਕ ਆ। ਸੋ ਵਹਿੜ ਪਸੰਦ ਆਊਗੀ ਦੋਸਤੋ, ਵੱਡੀ ਵਹਿੜ ਆ। ਸੋ ਮਿਲਕ ਦੀ ਜਿਹੜੀ ਆ ਦੋਸਤੋ capacity ਹੈਗੀ, ਉਹ ਵੀ ਆਪਾਂ ਪੁੱਛ ਲਾਂਗੇ ਕੀ ਮਿਲਕ capacity ਰਹੂਗੀ ਇਸ ਵਹਿੜ ਦੀ। ਰੇਟ ਭਾਅ ਪੜਦਾ ਬਿਲਕੁਲ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ, ਅੰਤ ਤੱਕ ਜਰੂਰ ਬਣੇ ਰਹੋ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ ਜੀ। ਤੇ ਖਾਲੜਾ ਅੱਗੇ ਤਕਰੀਬਨ ਕੋਈ 6-7 ਕਿਲੋਮੀਟਰ ਦੀ ਦੂਰੀ ਆ ਭਿੱਖੀਵਿੰਡ ਤੋਂ ਦੋਸਤੋ। ਜਦੋਂ ਖਾਲੜਾ ਆਉਣੇ ਆ ਤਾਂ ਰਸਤੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਜੇ ਪਿੰਡ ਪੂਹਲਾ, ਠੀਕ ਹੈ ਜੀ। ਭਾਈ ਤਾਰੂ ਸਿੰਘ ਦਾ ਕਾਫੀ ਮਸ਼ਹੂਰ ਪਿੰਡ ਆ ਦੋਸਤੋ, ਜਰੂਰ ਤੁਸੀਂ ਵਿਜ਼ਿਟ ਕਰਿਓ, ਤਸੱਲੀ ਕਰਿਓ, ਨਰਖ ਪਰਖ ਕਰਿਓ ਪਸ਼ੂ ਦੀ। ਆਓ ਕਰਦੇ ਹਾਂ ਗੱਲਬਾਤ ਬਾਈ ਜਗਰੂਪ ਦੇ ਨਾਲ। ਅੱਜ ਵੀਡੀਓ ਦੋਸਤੋ ਆਪਾਂ 15 ਸਤੰਬਰ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 4 ਵਜੇ ਦਾ ਸਮਾਂ ਹੈ। ਆਜੋ ਜੀ। ਸਭ ਤੋਂ ਪਹਿਲਾਂ ਭਾਜੀ ਜਗਰੂਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਆਪਦੇ ਸੁਣਾਓ, ਸਿਹਤਾਂ ਰਾਜੀ ਬਾਜੀ?
ਬਹੁਤ ਜੀ ਕਿਰਪਾ ਸਤਿਗੁਰੂ ਭਾਈ ਤਾਰੂ ਸਿੰਘ ਦੀ, ਬਹੁਤ ਕਿਰਪਾ ਜੀ।
ਠੀਕ ਹੈ ਜੀ।
ਪੂਹਲਾ ਭਾਈ ਤਾਰੂ ਸਿੰਘ ਦਾ ਮਸ਼ਹੂਰ ਆ।
ਜਿਨ੍ਹਾਂ ਨੇ ਮਤਲਬ ਖੋਪਰੀ ਉਤਾਰੀ ਗਈ ਸੀਗੀ ਤੇ ਕੇਸ ਨਹੀਂ ਸੀ ਕੱਟੇ ਗਏ, ਤੇ ਬਹੁਤ ਮਸ਼ਹੂਰ ਪਿੰਡ ਹੈ ਪਿੰਡ ਪੂਹਲਾ।
ਬਿਲਕੁਲ ਜੀ। ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਇਤਿਹਾਸਕ ਪਿੰਡ ਆ ਦੋਸਤੋ। ਇਤਿਹਾਸਕ ਗੁਰਦੁਆਰਾ ਸਾਹਿਬ ਬਿਲਕੁਲ ਥੋੜੀ ਦੂਰੀ ਤੇ ਆ, ਕੋਈ 500-700 ਮੀਟਰ 1000 ਮੀਟਰ ਦੀ ਦੂਰੀ ਹੋਵੇਗੀ। ਬਿਲਕੁਲ ਭਾਜੀ ਜਗਰੂਪ ਸਿੰਘ ਹੋਰਾਂ ਦੇ ਘਰ ਤੋਂ ਵੀ ਜੇਕਰ ਆਪਾਂ ਵੇਖੀਏ ਗੁਰਦੁਆਰਾ ਸਾਹਿਬ ਦੀ ਦੂਰੀ ਆ, ਠੀਕ ਆ, ਤੇ ਦਰਸ਼ਨ ਮੇਲੇ ਕਰ ਸਕਦੇ ਹੋ। ਬਾਕੀ ਨਾਲ ਪਹੂ ਪਿੰਡ ਵੀ ਥੋੜੀ ਦੂਰੀ ਤੇ ਆ, ਮਾੜੀ ਮੇਘਾ ਇਸੇ ਤਰ੍ਹਾਂ ਨਾਲ ਨਾਲ ਪਿੰਡ ਆ ਜਾਂਦੇ ਆ। ਸੁਰ ਸਿੰਘ ਵੱਡਾ ਪਿੰਡ ਕਾਫੀ ਪੱਤੀਆਂ ਦਾ ਪਿੰਡ ਆ ਦੋਸਤੋ, ਉਹ ਵੀ ਥੋੜੀ ਦੂਰੀ ਤੇ ਆ। ਤੇ ਵੀਰ ਜਗਰੂਪ, ਪਸ਼ੂ ਵਪਾਰ ਦਾ ਕੰਮ ਬਿਲਕੁਲ ਹੁਣ ਡੇਲੀ ਰੂਟੀਨ 'ਚ ਨਾਲ ਨਾਲ ਸਟਾਰਟ ਕਰਤਾ?
ਹਾਂਜੀ, ਥੋੜਾ ਥੋੜਾ ਨਾਲ ਕਰਾਂਗੇ, ਨਾਲ ਮਾਰਕੀਟ ਦਾ ਪਤਾ ਲੱਗਦਾ ਰਹੂਗਾ ਕਿ ਕਿਸ ਤਰ੍ਹਾਂ ਮਾਰਕੀਟ ਦਾ ਵਿੱਚ ਕੀ ਚੱਲਣ ਡਿਆ ਅੱਜ ਕੱਲ੍ਹ, ਕੀ ਰੇਟ ਆ, ਤਾਂ ਕਰਕੇ ਥੋੜਾ ਥੋੜਾ ਨਾਲ ਚਲਾਵਾਂਗੇ।
ਹਾਂਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਨਾਲ ਫਿਲਹਾਲ ਆਪਣਾ ਮੱਝਾਂ ਜਿਵੇਂ ਡੈਰੀ ਦਾ ਕੰਮ ਚੱਲਦਾ?
ਉਹ ਤਾਂ ਆਪਣਾ ਚੱਲਣ ਡਿਆ, ਦੁੱਧ ਦਾ ਕੰਮ ਆਪਣਾ ਡੇਅਰੀ ਦਾ ਕੰਮ ਜਿਹੜਾ ਹੈਗਾ ਉਹ ਰੂਟੀਨ ਵਾਈਜ਼ ਚੱਲਣ ਡਿਆ।
ਬਿਲਕੁਲ, ਠੀਕ ਹੈ ਵੀਰ ਜੀ। ਤੇ ਅੱਜ ਆਪਾਂ ਜਿਹੜੀ ਇਹ ਵਹਿੜ ਲੈ ਕੇ ਆਂਦੀ ਹੈ ਜੀ, ਇਹ ਕੀ ਇਹਦਾ ਰਿਕਾਰਡ ਹੈਗਾ, ਸੂਆ ਕਿੰਨਵਾਂ ਸੂਵੇਗੀ, ਦਿਨ ਕਿੰਨੇ ਕੁ ਲੈਂਦੀ ਹੈ
ਇਹ ਦੂਜਾ ਸੂਆ ਸੂਏਗੀ ਤੇ ਦਿਨ ਅਜੇ ਦੇ 5-7 ਦਿਨ ਅਜੇ ਲਊਗੀ, ਹੋ ਸਕਦਾ ਉੱਪਰ ਹੀ ਲੈ ਜਾਵੇ, ਨਹੀਂ ਤੇ 5-7 ਦਿਨ ਲਊਗੀ ਅਜੇ, ਤੇ ਅਜੇ ਆਪਣਾ ਬਹਾਨਾ ਪੂਰਾ ਭਰੂਗੀ।
ਜੀ? ਠੀਕ ਹੈ। ਹਾਂ,
ਹਾਂਜੀ
ਮਤਲਬ ਅਜੇ 5-7 ਦਿਨ ਪੂਰੇ ਹੋਣ ਚ ਬਾਕੀ ਹੈ।
ਹਾਂਜੀ, ਬਾਕੀ ਹੈ।
ਲਓ ਜੀ, ਸੋ ਬਿਗ ਆਰਡਰ ਆ ਦੋਸਤੋ, ਠੀਕ ਆ। ਅੱਜ ਦੇ ਸਮੇਂ ਜੇ ਆਪਾਂ ਨੋਟ ਕਰੀਏ ਤੇ ਬਹੁਤ ਵਧੀਆ ਲੇਵਾ ਹਵਾਨਾ ਬਣਾ ਕੇ ਤਿਆਰ ਕੀਤਾ ਵੈੜ ਨੇ। ਸੂਆ ਦੂਜਾ ਸੂਬੇ ਕੀ ਜੀ?
ਹਾਂਜੀ, ਦੂਜਾ ਸੂਆ, ਕੋਈ ਦੂਜਾ ਕਹਿ ਲਵੇ, ਤੀਜਾ ਕਹਿ ਲਵੇ, ਬਾਕੀ ਪਿੱਛੋਂ ਦੂਜੇ ਦੇ ਨਾਲ ਲੈ ਕੇ ਆਂਦੀ ਆਪਾਂ, ਦੂਜਾ ਕਿਹਾ ਗਿਆ ਸੀਗਾ, ਬਾਕੀ ਕੋਈ ਆਪਣੀ ਸੋਚ ਮੁਤਾਬਕ ਤੀਜਾ ਵੀ ਕਹਿ ਸਕਦਾ।
ਦੂਜਾ ਸੂਆ, ਠੀਕ ਆ। ਬਿਲਕੁਲ ਠੀਕ ਹੈ, ਬਿਲਕੁਲ। ਵੀ ਅੱਗੋਂ ਦੋਸਤੋ ਦੂਜਾ ਮੰਨ ਕੇ ਖਰੀਦ ਕਰੀਏ ਵੀਰ ਜਗਰੂਪ ਹੋਰਾਂ ਨੇ। ਅੱਗੋਂ ਕੋਈ ਵੀਰ ਆਪਦੀ ਸਮਝਣਾ ਤੀਜਾ ਸੂਆ ਤੁਸੀਂ ਮੰਨ ਸਕਦੇ ਜੇ। ਬਾਕੀ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਥਣ ਵਗੈਰਾ ਜ਼ਰੂਰ ਦਿਖਾ ਦਿੰਨੇ। ਆਹ ਦੇਖੋ ਜੀ, ਠੀਕ ਆ। ਅੱਛਾ ਵੀਰ ਜਗਰੂਪ, ਪਿਛਲੇ ਸੂਬੇ ਦਾ ਕੋਈ ਮਿਲਕ ਰਿਕਾਰਡ ਘਰ ਮਾਲਕਾਂ ਵੱਲੋਂ ਕੋਈ ਪੁੱਛਿਆ ਹੋਵੇ, ਕੋਈ ਦੱਸਿਆ ਹੋਵੇ ਉਹਨਾਂ ਨੇ?
ਮਾਲਕਾਂ ਨੇ ਇਹਦਾ 28-29 ਦਾ ਪਿਛਲੇ ਸੂਏ ਦੇ ਵਿੱਚ ਉਹਨਾਂ ਦੱਸਿਆ ਵਾ ਵੀ 28-29 ਜਿਹੜਾ ਹੈਗਾ ਅਸੀਂ ਕਿਲੋ ਦਾ ਝੋਇਆ ਹੈਗਾ ਇਹਦਾ।
ਹਾਂਜੀ, ਕਿਲੋ ਦੁੱਧ ਚੋਇਆ।
ਹਾਂਜੀ,
ਵੀ ਇਹ ਉਮੀਦ ਵੀ ਹੈਗੀ, ਆਈਡੀਆ ਵੀ ਹੈਗਾ ਵੀ ਇਹ।
ਉਮੀਦ ਵੀ ਹੈਗੀ ਹੈ ਜਿਹੜੇ ਹਿਸਾਬ ਨਾਲ ਇਹਦਾ ਭਾਂਡਾ ਏ, ਤੇ ਉਮੀਦ ਵੀ ਹੈਗੀ ਆ ਵੀ ਐਰਕੀ 30 ਤੋਂ ਪਲੱਸ ਹੀ ਕਰੂਗੀ।
ਹਾਂ ਬਿਲਕੁਲ, ਠੀਕ ਹੈ ਜੀ।
ਹਾਂਜੀ,
ਸੋ ਵੱਡੀ ਵੈੜ ਆ ਦੋਸਤੋ, ਠੀਕ ਆ। ਥੋੜਾ ਜਿਹਾ ਕਿਤੇ ਨਾ ਕਿਤੇ ਤੁਸੀਂ ਕ੍ਰੋਸ ਲਾ ਲਿਓ ਵੀ, ਬਾਕੀ HF breed ਜਿਹੜੀ ਹੈ ਦੋਸਤੋ ਇਹ ਵੈੜ ਦੀ ਹੈ, ਠੀਕ ਆ। ਤੇ ਬੇਨ ਵੇਖੋਗੇ ਤੁਸੀਂ, ਬਿਲਕੁਲ ਮਿਲਕ ਵੇਨ ਵੇਖੋਗੇ ਤੇ ਬਿਲਕੁਲ ਮੋਟੇ ਰੱਸੇ ਵਰਗੀ ਜਿਹੜੀ ਮਿਲਕ ਵੇਨ ਆ ਦੋਨੋਂ ਸਾਈਡ ਤੇ। ਸੋ ਖੋਲ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਲਓ ਜੀ, ਸੋ ਪਹਿਲੇ ਸੂਬੇ ਦੂਜੇ ਸੂਬੇ 'ਚ ਤੁਸੀਂ ਮੰਨ ਲਓ ਜਾਂ ਪਹਿਲੇ ਸੂਬੇ 'ਚ ਮੰਨ ਲਓ, ਹੁਣ ਜੇਕਰ ਆਪਾਂ ਤੀਜਾ ਸੂਬਾ ਮੰਨ ਰਹੇ ਹਾਂ ਦੋਸਤੋ, ਦੂਜੇ ਸੂਬੇ 'ਚ ਤੁਸੀਂ ਮੰਨ ਲਿਓ, ਠੀਕ ਆ। ਵੀ ਮਿਲਕ ਜਿਹੜਾ ਕੋਈ 28 27 ਲੀਟਰ 25 ਤੋਂ ਪਲੱਸ ਚੱਲੀ ਆ, ਠੀਕ ਆ। ਤੇ ਹਜੇ ਘੱਟੋ ਘੱਟ ਵੀ 7 ਦਿਨ ਬਾਕੀ ਆ, ਦਿਨ ਪੂਰੇ ਹੋਣ ਦੇ ਵਿੱਚ ਤੁਸੀਂ ਲਾ ਸਕਦੇ ਜੇ। ਜਿੱਦਾਂ ਕਿ ਹਾਈਟ ਕੱਦ ਵੈੜ ਦਾ ਚੰਗਾ ਖਾਸ ਆ, ਉਸ ਅਕੋਰਡਿੰਗ ਲੱਗਦਾ ਹੈ ਵੀ ਦੋਸਤੋ ਜਿਵੇਂ ਰਾਜੀ ਆ, ਵਜਨ ਲੋਡ ਪੂਰਾ, ਵੀ ਹੋ ਸਕਦਾ ਵੀ 7 ਤੋਂ 8ਵਾਂ ਦਿਨ ਵੀ ਲੈ ਜੇ, ਹੋ ਸਕਦਾ ਵੀ 7ਵੇਂ ਤੋਂ 6ਵੇਂ ਦਿਨ ਵੀ ਸੂਪੇ, ਠੀਕ ਆ। ਬਾਕੀ ਹਵਾਨੇ ਦੀ ਵੰਡ ਸੋਹਣੀ ਆ, ਫਾੜੀ ਵਾਲਾ ਚੱਡਾ, ਠੀਕ ਆ ਜੀ। ਡਬਲ ਪਾਰਟ ਵਿੱਚ ਜਿਹੜਾ ਡਿਵਾਈਡ ਆ। ਸੋ ਥਣ ਤੁਹਾਨੂੰ ਕਾਫੀ ਸੋਹਣਾ। ਅਗਲੇ ਥਣ ਵੀ ਪ੍ਰੋਪਰ ਮੁੱਠੀ ਵਾਲੇ ਤੇ ਮਗਰਲੇ ਦੀ ਵੀ ਜਿਹੜੀ ਸਪੇਸ ਆ ਜਾਂ ਸਾਈਜ਼ ਵੇਖ ਲਈਏ ਤੇ ਬਿਲਕੁਲ ਹੱਥੀ ਚਵਾਈ ਵਾਲਾ ਥਣ।
ਨਿੱਗਰ ਆ, ਪਿੱਠ ਪੂੜੇ ਦੀ ਕਾਫੀ ਚੌੜੀ ਤੇ ਬਾਕੀ ਦੋਸਤੋ ਵੱਡੀ ਵੈੜ ਆ, ਠੀਕ ਆ, ਵੱਡੀ ਵੈੜ ਆ। ਉਮੀਦ ਆਪਾਂ ਕਰ ਸਕਦੇ ਹਾਂ ਵੀ 25 ਤੋਂ ਪਲੱਸ ਆ। ਬਾਕੀ ਚੰਗੀ ਖਾਸ ਸਪੈਸ਼ਲ ਸੇਵਾ ਹੋਈ ਤਾਂ ਦੋਸਤੋ ਦੁੱਧ ਜਿਹੜਾ ਦੂਰ ਨਹੀਂ ਹੈਗਾ ਕੋਈ 28-30 ਲੀਟਰ, ਠੀਕ ਆ।
ਬਹੁਤ ਠੰਡੀ ਸੀਲ ਆ, ਜਿਸ ਤਰ੍ਹਾਂ ਮਰਜ਼ੀ ਬਹਿ ਜਾਏ, ਕੋਈ ਬੱਚਾ ਬਹਿ ਜਾਵੇ, ਜਿਹੜਾ ਮਰਜ਼ੀ ਬਹਿ ਜਾਵੇ।
ਬਾਕੀ ਸੀਲ ਸਾਊ ਵੇਖ ਸਕਦੇ ਹੋ। ਆ ਲਓ ਜੀ।
ਇਹ ਵਾ ਥੱਲੇ ਆਣ ਕੇ ਬਹਿ
ਠੀਕ ਹੈ ਜੀ। ਸੋ ਵੀਰਾਂ ਦਾ ਵੀ ਇਸੇ ਤਰ੍ਹਾਂ ਕੋਈ ਬੱਚਾ ਪੈ ਜੇ, ਚਾਹੇ ਲੇਡੀਜ਼ ਕੋਈ ਚੁਆਈ ਅੱਗੇ ਕਰਨੀ ਹੋਈ, ਜਿਸ ਵੀ ਭੈਣ ਨੇ ਚੁਆਈ ਕਰਨੀ ਆ, ਵੀਰ ਨੇ ਚੁਆਈ ਕਰਨੀ ਆ, ਈਜ਼ੀਲੀ ਤੁਸੀਂ ਚੁਆਈ ਕਰ ਸਕਦੇ ਜੇ। ਵੀ ਇਹੋ ਜੀ ਦੋਸਤੋ ਜਿਹੜੀ ਇਹ ਵੈੜ ਆ ਠੰਡੀ ਧੀਰੀ ਆ, ਠੀਕ ਆ। ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਵਿਖਾ ਦਿੰਦੇ ਆ। ਬੋਦੀ ਵਾਲੀ ਵੈੜ ਆ, ਜਾਤ ਪਾਤ ਵਾਲੀ ਪੂਰੀ ਆ, ਵੇਖੋ ਜੀ, ਠੀਕ ਹੈ ਜੀ। ਸੋ ਕਰਮਾਂ ਵਾਲੀ ਨੇ ਬਿਲਕੁਲ ਬਲੈਡਰ ਬੰਨਿਆ ਪਿਆ ਦੋਸਤੋ, ਠੀਕ ਆ। ਜਿਵੇਂ ਕਹਿ ਸਕਦੇ ਆ ਵੀ ਆਪਾਂ ਪੰਡਾ ਪਾਈ ਖੜੀ ਆ, ਢਿੱਲ ਹਜੇ ਬਾਕੀ ਆ, ਠੀਕ ਆ ਜੀ। ਪੱਟਾਂ ਦੇ ਸੰਨ ਦੇ ਵਿਚਕਾਰ ਆਪਾਂ ਵੇਖੀ ਤਾਂ ਢਿੱਲ ਹੈਗੀ ਆ ਜੇ, ਤੇ ਉਮੀਦ ਆ ਵੀ 5-7 ਦਿਨਾਂ ਦੇ ਵਿੱਚ ਹੋਰ ਜਿਹੜਾ ਦੋਸਤੋ ਲੇਵਾ ਬਣਾਊਗੀ।
ਤੇ ਢਿੱਲ ਪੂਰੀ ਪਈ ਆ ਜੇ, ਪੂਰਾ ਲੇਵਾ ਬਣਾਉਂਗੀ ਅਜੇ, ਪੂਰੀ ਢਿੱਲ ਪਈ ਆ ਅਜੇ।
ਵੇਖੋ ਢਿੱਲ ਢੱਲ ਕਾਫੀ ਆ, ਠੀਕ ਹੈ ਜੀ। ਤਕਰੀਬਨ ਜੇਕਰ ਸਮਾਂ ਦੋਸਤੋ ਵਧੀਆ ਚੰਗਾ ਰਹਿੰਦਾ ਤੇ ਗਿੱਠ ਪਿੱਛੇ ਨੂੰ ਨਿਕਲਣਾ ਜੀ ਹੋਰ।
ਅਜੇ ਪੁੜੇ ਵੀ ਪੂਰੇ ਟਾਈਟ ਆ,
ਹਾਂਜੀ
ਅਜੇ ਪੁੜੇ ਵੀ ਪੂਰੇ ਟਾਈਟ ਆ। ਉਹ ਹਿਸਾਬ ਨਾਲ ਮਤਲਬ 7-8 ਦਿਨ ਜਿਹੜਾ ਹੈਗਾ ਲੈ ਕੇ ਜਾਊਗੀ,
ਜੀ। ਲਓ ਜੀ, ਪੁੜੇ ਕਿਸੇ ਤਰ੍ਹਾਂ ਦੋਸਤੋ ਖਿੱਚੇ ਨਹੀਂ ਗਏ, ਠੀਕ ਹੈ। ਤੇ ਉਮੀਦ ਇਸੇ ਚੀਜ਼ ਤੋਂ ਆਪਾਂ ਕਰ ਸਕਦੇ ਹਾਂ ਵੀ 5-7 ਦਿਨ ਆ। ਬਾਕੀ ਢਿੱਲ ਢੁੱਲ ਆਪ ਮੁਹਾਰੇ ਦੱਸਣ ਦੀ ਵੀ ਲੜ ਲੁੜ ਤੁਸੀਂ ਆਪ ਵੇਖ ਸਕਦੇ ਹੋ ਜੀ ਵੀ ਹਜੇ ਢਿੱਲਾ ਹੈਗੀਆਂ ਨੇ ਆ ਦੇਖੋ,
ਪੂਰੀ ਢਿੱਲ ਪਈ ਹੈ।
ਠੀਕ ਹੈ ਜੀ। ਅੱਛਾ ਵੀਰ ਜਗਰੂਪ, ਡਿਮਾਂਡ ਕੀ ਰਹੂਗੀ, ਲੈਣ ਦੇਣ ਦੀ ਵਾਲੀ ਗੱਲ ਕੀ ਰਹੂਗੀ, ਬਾਕੀ ਡਿਮਾਂਡ ਕੀ ਕਰਦੇ ਵੇ, ਕਿੱਥੋਂ ਕੁ ਤੱਕ ਜਿਹੜੀ ਐਡਜਸਟ ਨੂੰ ਕਰਨ ਵਾਲੀ ਗੱਲਬਾਤ ਆ
ਜਿਹੜੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਵੇਖੀਦਾ, ਇਹੋ ਜਿਹੀ ਵੇੜ ਦਾ ਕੋਈ 90 ਕੋਈ 95 ਕਰੀ ਜਾਂਦਾ।
ਜੀ?
ਆਪਾਂ 85,000 ਰੁਪਈਆ ਮੁੱਲ ਕਰਾਂਗੇ ਇਹਦਾ ਤੇ 82,000 ਰੁਪਈਏ ਦੀ ਆਪਾਂ ਲੈਣ ਦੇਣ ਕਰਾਂਗੇ।
ਹਾਂਜੀ, 82 ਦੀ, ਠੀਕ ਹੈ ਜੀ।
ਹਾਂਜੀ,
ਸੋ 82,000 ਦੀ ਦੋਸਤੋ ਵੀਰਾਂ ਦਾ ਵੀ ਆਪਾਂ ਹਾਂ ਨਾ ਜਿਹੜਾ ਲੈਣ ਦੇਣ ਵਾਲੀ ਗੱਲਬਾਤ ਉਹ 82 ਦੀ ਦਵਾਂਗੇ, ਠੀਕ ਆ। ਤੇ ਮੁੱਲ ਭਾਵੇਂ ਡਿਮਾਂਡ 85 ਕਰਾ ਲਓ, ਠੀਕ ਆ ਜੀ। ਸੋ ਮਾਰਕੀਟ ਵੀਰਾਂ ਦਾ ਬਾਜ਼ਾਰ ਵੇਖੀਏ ਤੇ ਕਾਫੀ ਜ਼ਿਆਦਾ ਡਿਮਾਂਡ ਪਸ਼ੂ ਨੂੰ ਵੇਖ ਕੇ ਕੀਤੀ ਜਾਂਦੀ ਆ, ਆਰਡਰ ਨੂੰ ਵੇਖ ਕੇ ਕੀਤੀ ਜਾਂਦੀ ਆ, ਕਿੰਨਾ ਮਿਲਕ capacity ਰਹੇਗੀ, ਇਸ ਚੀਜ਼ਾਂ ਨੂੰ ਜਿਹੜਾ ਦੋਸਤੋ ਮੈਂ ਮੁੱਖ ਰੱਖ ਕੇ, ਠੀਕ ਹੈ ਜੀ, ਕੀਤੀ ਜਾਂਦੀ ਹੈ ਡਿਮਾਂਡ। ਸੋ ਇਸ ਵੈੜ ਦੀ ਜਿਹੜੀ ਦੋਸਤੋ capacity ਹੈਗੀ ਹੈ ਮਿਲਕ ਚੰਗੀ ਰਹਿਣ ਦੀ ਸੰਭਾਵਨਾ, ਤੇ ਉਸ ਹਿਸਾਬ ਨਾਲ ਜਿਹੜੀ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਡਿਮਾਂਡ 85 ਜਾਂ 82,000 ਲੈ ਦੇ। ਬਾਕੀ ਥਣ ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਮੈਂ ਦਿਖਾ ਰਿਹਾ ਦੋਸਤੋ, ਵੰਡ ਬਿਲਕੁਲ ਇੱਕ ਸਾਰ, ਸਪੇਸ ਚੰਗੀ ਆ, ਠੀਕ ਹੈ ਜੀ। ਕੋਈ 5-5 6-6 ਇੰਚ ਦੀ ਜਿਹੜੀ ਸਪੇਸ ਆ ਆਪਸੀ ਚੌਂ ਥਣਾਂ ਦੀ ਹੈਗੀ ਆ, ਠੀਕ ਹੈ। ਤੇ ਵੇਨ ਵੂਨ ਕਾਫੀ ਜ਼ਿਆਦਾ ਮਿਲਕ ਵੇਨ ਵੇਖੋ ਦੋਸਤੋ, ਠੀਕ ਆ। ਪਹਿਲਾਂ ਦਿਖਾਤਾ ਆਪਾਂ, ਨੋਟ ਕਰਾਤਾ ਤੁਹਾਨੂੰ। ਲਓ ਜੀ। ਅੱਛਾ ਵੀਰ ਜਗਰੂਪ, ਨੰਬਰ ਆਪਣੇ ਬੋਲ ਦਈਏ ਜੀ।
ਨੰਬਰ ਆਪਾਂ 9848 06823।
ਹਾਂਜੀ, ਠੀਕ ਹੈ ਜੀ, ਠੀਕ ਆ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਗਰੂਪ ਸਿੰਘ, ਪਿੰਡ ਪੂਹਲਾ, ਭਾਈ ਤਾਰੂ ਸਿੰਘ ਦਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।